ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ ਸਾਹਿਬ, ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਚੇਅਰਮੈਨ ਸਾਹਿਬ, ਫਤਿਹ ਦੀ ਕਰੋ ਸਾਂਝ ਤਾਂ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਜਿਹੜਾ ਮੀਟਿੰਗ ਦਾ ਮੇਨ ਮਕਸਦ ਆ ਰੱਖਣ ਦਾ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਚੋਣ ਜਾਬਤਾ ਲੱਗ ਗਿਆ, ਤਾਂ ਬਲਾਕ ਸੰਮਤੀ ਤੇ ਜਿਲਾ ਪਰੀਸਦ ਦੀ ਇਲੈਕਸ਼ਨ ਜਿਹੜੀ ਆ ਉਹ ਜਿਹੜੀ ਆ ਆ ਗਈ ਆ। ਚਾਰ ਤਰੀਕ ਤੱਕ ਨੋਮੀਨੇਸ਼ਨ ਕਾਗਜ਼ ਜਿਹੜੇ ਦਾਖਲ ਹੋਣੇ ਆ, ਤਾਂ ਚੌਦਾਂ ਤਰੀਕ ਨੂੰ ਉਹਨਾਂ ਦੀਆਂ ਵੋਟਾਂ ਪੈਣੀਆਂ। ਉਸ ਸਬੰਧ ਚ ਅੱਜ ਇਹ ਮੀਟਿੰਗ ਸੱਦੀ ਗਈ। ਬੜੇ ਥੋੜੇ ਟਾਈਮ 'ਚ, ਸ਼ਾਰਟ ਟਾਈਮ 'ਚ ਮੀਟਿੰਗ ਸੱਦੀ ਹੈ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਹਿਲਾਂ ਪ੍ਰੋਗਰਾਮ ਸੀਗਾ ਡੇਰਾ ਬਾਬਾ ਨਾਨਕ ਦਾ ਰੱਖਿਆ, ਤੇ ਮੈਂ ਸਵੇਰੇ ਹੀ ਉਹ ਚੇਂਜ ਕੀਤਾ ਕਿ ਚੋਣ ਜਾਬਤਾ ਲੱਗਿਆ, ਇਸ ਕਰਕੇ ਸਰਕਾਰੀ ਬਿਲਡਿੰਗ ਦੇ ਵਿੱਚ ਜਾਂ ਸਰਕਾਰੀ ਜਗ੍ਹਾ ਤੇ ਆਪਾਂ ਮੀਟਿੰਗ ਨਹੀਂ ਕਰ ਸਕਦੇ। ਤਾਂ ਫਿਰ ਸਵੇਰੇ ਦੁਬਾਰਾ ਮੈਸੇਜ ਪਾਉਣਾ ਪਿਆ ਕਿ ਆਪਾਂ ਜਿਹੜੀ ਮੀਟਿੰਗ ਆ ਉਹਨੂੰ ਇੱਥੇ ਕਰਾਂਗੇ, ਦਫ਼ਤਰ ਜਿਹੜਾ ਆਮ ਆਦਮੀ ਪਾਰਟੀ ਦਾ ਇਹਦੇ ਚ ਰੱਖਿਆ। ਦੇਖੋ, ਪਹਿਲੀ ਗੱਲ ਤਾਂ ਹੈ ਕਿ ਆਪਾਂ ਇਲੈਕਸ਼ਨਾਂ ਪਿੱਛੇ ਵੀ ਲੜੀਆਂ, ਬਾਈ ਇਲੈਕਸ਼ਨ ਵੀ ਲੜੀ ਤੇ ਉਹਦਾ ਰਿਜ਼ਲਟ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ, ਤੁਸੀਂ ਲੜੀ, ਮੈਂ ਤਾਂ ਲੜੀ ਨਹੀਂ, ਤੁਸੀਂ ਆਪਾਂ ਸਾਰੇ ਰਲ ਮਿਲ ਕੇ ਲੜੀ। ਉਦੋਂ ਬਾਅਦ ਪੰਚਾਇਤ ਦੀਆਂ ਇਲੈਕਸ਼ਨਾਂ ਆਈਆਂ, ਤਾਂ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਪੱਚੀਆਂ ਸਾਲਾਂ ਬਾਅਦ ਡੇਰਾ ਬਾਬਾ ਨਾਨਕ 'ਚ ਸਰਪੰਚੀ ਦਾ ਔਰ ਮੈਂਬਰ ਪੰਚਾਇਤ ਦੀਆਂ ਵੋਟਾਂ ਪਈਆਂ। ਮੈਂ ਬੜਾ ਕਲੀਅਰ ਕੱਟ ਸ਼ਬਦਾਂ 'ਚ ਉਦੋਂ ਵੀ ਕਿਹਾ ਸੀਗਾ ਕਿ ਸਾਰੀਆਂ ਪਾਰਟੀਆਂ ਨੂੰ ਖੁੱਲ੍ਹਾ ਸੱਦਾ ਹੈ ਇਲੈਕਸ਼ਨਾਂ ਲੜਨ ਦਾ, ਇਹ ਲੋਕਤੰਤਰ ਬਹਾਲ ਰੱਖਣਾ ਹੈ। ਜਿਹੜਾ ਵੀਹਾਂ ਪੱਚੀਆਂ ਸਾਲਾਂ ਤੋਂ ਲੋਕਤੰਤਰ ਦਾ ਕਤਲ ਹੋਇਆ ਸੀਗਾ ਉਹਨੂੰ ਦੁਬਾਰਾ ਮੁੜ ਆਪਾਂ ਬਹਾਲ ਕਰਨਾ ਔਰ ਇਲੈਕਸ਼ਨਾਂ ਪੰਚਾਇਤਾਂ ਦੀਆਂ ਬਿਲਕੁਲ ਕਰਾਉਣੀਆਂ, ਲਿਫਾਫੇ ਵਾਲੇ ਸਰਪੰਚ ਬਿਲਕੁਲ ਨਹੀਂ ਬਣਾਉਣੇ। ਬਹੁਤ ਸਾਰੇ ਜਦੋਂ ਸਰਪੰਚ ਖਿਲਾਰੇ ਤਾਂ ਬਹੁਤ ਸਾਰੀਆਂ ਗੱਲਾਂ ਇਹ ਵੀ ਸੁਣਨ ਨੂੰ ਮਿਲੀਆਂ, ਤਾਂ ਤੁਸੀਂ ਜਿਹੜੇ ਸਰਪੰਚ ਖਿਲਾਰੇ ਇਹ ਤਾਂ ਮੈਂਬਰ ਬਣਨ ਜੋਗੇ ਨਹੀਂ, ਤਾਂ ਸਰਪੰਚ ਕਿੱਥੋਂ ਬਣਨੇ ਆ? ਤਾਂ ਮੈਂ ਕਿਹਾ ਕੋਈ ਨਹੀਂ, ਹੁਣ ਖਲੋਤੇ ਹੁਣ ਲੋਕ ਕੀ ਦੇਖਦੇ, ਫਤਵਾ ਕਿਹਦੇ ਹੱਥ ਹੱਥ ਦਿੰਦੇ ਨੇ। ਤਾਂ ਪਚਾਸੀ ਪਰਸੈਂਟ ਨੱਬੇ ਪਰਸੈਂਟ ਸਰਪੰਚ ਜਿਹੜੇ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਜਿੱਤ ਕੇ ਤੇ ਆਹ ਸਰਪੰਚ ਸਾਰੇ ਉਹ ਬੈਠੇ। ਉਦੋਂ ਬਾਅਦ ਇਲੈਕਸ਼ਨ ਆਈ ਡੇਰਾ ਬਾਬਾ ਨਾਨਕ ਦੀ ਮਿਊਨਿਸਪਲ ਕਮੇਟੀ ਦੀ। ਕਹਿੰਦਾ ਜੀ ਹਮੇਸ਼ਾ ਕਾਗਜ਼ਾਂ ਦੀ ਕੱਟ ਵੱਟ ਹੁੰਦੀ ਰਹੇ, ਜੋ ਜੋ ਡੇਰੇ ਚੱਲਦਾ ਰਿਹਾ ਸਾਰਿਆਂ ਨੂੰ ਪਤਾ, ਜੋ ਪਿਛਲੀ ਵਾਰੀ ਇਲੈਕਸ਼ਨ 'ਚ ਚੱਲਿਆ ਉਹ ਵੀ ਸਾਰਿਆਂ ਨੂੰ ਪਤਾ ਤੁਹਾਨੂੰ ਡੇਰਾ ਬਾਬਾ ਨਾਨਕ ਵਾਲਿਆਂ ਨੂੰ। ਮੁੜ ਕੇ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਆ ਗਈ, ਆਮ ਆਦਮੀ ਪਾਰਟੀ ਨੇ ਤੇਰਾਂ ਕੈਂਡੀਡੇਟ ਦਿੱਤੇ, ਕਾਂਗਰਸ ਨੇ ਬਾਰਾਂ ਕੈਂਡੀਡੇਟ ਦਿੱਤੇ, ਬੀਜੇਪੀ ਨੇ ਅੱਠ ਕੈਂਡੀਡੇਟ ਕੈਂਡੀਡੇਟ ਦਿੱਤੇ, ਅਕਾਲੀ ਦਲ ਨੇ ਇੱਕ ਕੈਂਡੀਡੇਟ ਦਿੱਤਾ, ਇੱਕ ਅਕਾਲੀ ਦਲ ਦਾ ਵੀ ਆਜ਼ਾਦ ਖੜਾ ਹੋਇਆ। ਤਾਂ ਅੱਠਾਂ ਬੀਜੇਪੀ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਡੇਰਾ ਬਾਬਾ ਨਾਨਕ। ਤਾਂ ਨੌ ਉਮੀਦਵਾਰ ਆਮ ਆਦਮੀ ਪਾਰਟੀ ਦੇ ਜਿੱਤ ਕੇ ਅੱਜ ਝੰਡਾ ਜਿਹੜਾ ਮਿਊਨਿਸਪਲ ਕਮੇਟੀ ਦਾ ਆਮ ਆਦਮੀ ਪਾਰਟੀ ਦਾ ਝੁੱਲਣ ਡਿਆ, ਇਹ ਤੁਹਾਡੇ ਕਰਕੇ ਝੁੱਲਿਆ।
ਹੁਣ ਆਈ ਆ ਬਲਾਕ ਸੰਮਤੀ ਦਾ ਜਿਲਾ ਪਰੀਸਦ ਦੀ ਇਲੈਕਸ਼ਨ। ਹੁਣ ਹੀ ਇਲੈਕਸ਼ਨ ਉਹ ਕਰਦੇ ਆ, ਲੋਕਾਂ ਨੂੰ ਦੱਸਣਾ, ਲੋਕਾਂ ਨੇ ਵੋਟਾਂ ਪਾਉਣੀਆਂ ਤੁਹਾਨੂੰ, ਤੁਸੀਂ ਲੋਕਾਂ ਤੱਕ ਪਹੁੰਚ ਕਰਨੀ ਹੈ। ਲੋਕ ਇੰਨੇ ਸਮਝਦਾਰ ਤੇ ਇੰਨੇ ਸਿਆਣੇ ਨੇ, ਬਹੁਤੇ ਵੱਡੀਆਂ ਗੱਡੀਆਂ ਲੈ ਕੇ, ਵਧੀਆ ਕੱਪੜੇ ਪਾ ਕੇ, ਵਧੀਆ ਭਾਸ਼ਣ ਦੇ ਕੇ ਲੋਕੀ ਵੋਟਾਂ ਨਹੀਂ ਪਾਉਂਦੇ। ਲੋਕਾਂ ਨੇ ਕੰਮ ਤੇ ਮੋਹਰ ਲਾਉਣੀ ਹੈ। ਆ ਪਿੱਛੇ ਤਰਨ ਤਾਰਨ ਇਲੈਕਸ਼ਨ ਹੋ ਕੇ ਹਟੀ ਹੈ, ਕਹਿੰਦੇ ਜੀ ਉੱਥੇ ਸੈਮੀ ਫਾਈਨਲ ਹੋਣਾ। ਤਾਂ ਜਿਹੜੇ ਆਂਦੇ ਸਤਾਈ ਚ ਅਸੀਂ ਸਰਕਾਰ ਬਣਾਉਣੀ ਆ, ਉਹਨਾਂ ਦੀ ਜ਼ਮਾਨਤ ਜ਼ਬਤ ਕਰਾਈ ਹੈ ਤਰਨ ਤਾਰਨ ਵਾਲੇ ਲੋਕਾਂ ਨੇ। ਲੋਕਾਂ ਨੇ ਤਰਨ ਤਾਰਨ ਵਾਲੇ ਲੋਕਾਂ ਨੇ ਕੰਮ ਤੇ ਮੋਹਰ ਲਾਈ ਹੈ। ਬੜੇ ਦਬਕੇ ਵੱਜੇ ਉੱਥੇ, ਬੜਾ ਗੈਂਗਸਟਰਵਾਦ ਚੱਲਿਆ ਉੱਥੇ ਕਿ ਦਬਕੇ ਨਾਲ ਵੋਟਾਂ ਲੈ ਲਾਂਗੇ। ਕੋਈ ਦਬਕੇ ਨਾਲ ਵੋਟਾਂ ਪਾਉਂਦਾ? ਵੋਟ ਪਿਆਰ ਨਾਲ ਪੈਂਦੀ ਆ ਜਾਂ ਕੰਮ ਨਾਲ ਪੈਂਦੀ ਆ? ਆ ਤੁਸੀਂ ਸੀਐਮ ਸਾਹਿਬ ਹੁਣੇ ਡੇਰਾ ਬਾਬਾ ਨਾਨਕ ਹੋ ਗਏ, ਜੋ ਸੀਐਮ ਸਾਹਿਬ ਨੇ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਦਿੱਤਾ, ਇੱਥੇ ਸਤਾਰਾਂ ਸਾਲਾਂ 'ਚ ਇੰਨੇ ਬੰਦੇ ਆਏ, ਕਿਸੇ ਨੇ ਕਿਸੇ ਨੂੰ ਕੁਝ ਦਿੱਤਾ? ਡੇਰਾ ਬਾਬਾ ਨਾਨਕ ਦੀ ਧਰਤੀ ਨੇ ਬੜੇ ਬੜੇ ਵੱਡੇ ਲੀਡਰ ਬਣਾਏ। ਮੈਂ ਤੇ ਇੱਕ ਨਿਮਾਣਾ ਜਿਹਾ ਬੰਦਾ ਹਾਂ ਗੁਰੂ ਘਰ ਦਾ, ਮੈਂ ਚੀਜ਼ ਮੰਗਣਾ ਹੱਥ ਅੱਡ ਕੇ, ਇਹਨਾਂ ਨੇ ਹੱਥ ਅੱਡ ਕੇ ਮੰਗਣਾ ਨਹੀਂ, ਇਹਨਾਂ ਦੀ ਕਲਮ 'ਚ ਇੰਨੀ ਪਾਵਰ ਸੀ ਕਿ ਜੋ ਮਰਜ਼ੀ ਕਰ ਦਿੰਦੇ ਉਹ ਮਨਜ਼ੂਰ ਸੀ। ਸੀਐਮ ਸਾਹਿਬ ਆਏ, ਹੱਥ ਅੱਡ ਕੇ ਮੰਗਿਆ ਡੇਰਾ ਬਾਬਾ ਨਾਨਕ ਵਾਸਤੇ। ਜੇ ਕੁੜੀਆਂ ਦਾ ਕਾਲਜ ਮੰਗਿਆ, ਉਹ ਸੀਐਮ ਸਾਹਿਬ ਨੇ ਦਿੱਤਾ। ਚਾਰ ਕੰਮ ਮੈਂ ਕਹੇ ਔਰ ਚਾਰੇ ਕੰਮ ਸੀਐਮ ਸਾਹਿਬ ਨੇ ਕਿਹਾ ਵੀ ਚਾਰੇ ਕੰਮ ਜਿਹੜੇ ਪਹਿਲ ਦੀ ਆਧਾਰ ਤੇ ਡੇਰਾ ਬਾਬਾ ਨਾਨਕ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਮੈਂ ਡਾਟਾ ਕਢਾਇਆ ਬੱਚੀਆਂ ਦਾ, ਬੇਟੀਆਂ ਜਿਹੜੀਆਂ ਪੜ੍ਹਦੀਆਂ ਨੇ ਪੰਜਵੀਂ ਤੋਂ ਲੈ ਕੇ ਅੱਠਵੀਂ ਤੱਕ, ਅੱਠਵੀਂ ਤੋਂ ਲੈ ਕੇ ਦਸਵੀਂ ਤੱਕ, ਦਸਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ, ਤੇਰਾਂ ਹਜ਼ਾਰ ਬੱਚੀ ਬਲਾਕ ਡੇਰਾ ਬਾਬਾ ਨਾਨਕ ਦੀ ਆ ਜਿਹੜੀ ਸਕੂਲ 'ਚ ਪੜ੍ਹਦੀ ਆ। ਉਹ ਤੇਰਾਂ ਹਜ਼ਾਰ ਬੱਚੀ, ਤੇਰਾਂ ਹਜ਼ਾਰ ਪਰਿਵਾਰ ਨੂੰ ਉਸ ਚੀਜ਼ ਦਾ ਫਾਇਦਾ ਹੋਣਾ ਜੋ ਸੀਐਮ ਸਾਹਿਬ ਡੇਰਾ ਬਾਬਾ ਨਾਨਕ ਲੜਕੀਆਂ ਦਾ ਕਾਲਜ ਦੇ ਕੇ ਗਏ। ਇਹ ਕੰਮ ਨੇ ਜੇ ਲੋਕਾਂ ਨੇ ਸੇਵਾ ਦਿੱਤੀ ਹੈ, ਸਾਰੇ ਕੰਮ ਲੋਕਾਂ ਨੂੰ ਸਮਰਪਿਤ ਨੇ। ਡੇਰਾ ਬਾਬਾ ਨਾਨਕ ਦਾ ਇਹ ਕੁਝ ਕਰਨਾ ਹੈ, ਸਤਾਰਾਂ ਸਾਲਾਂ ਦਾ ਵੀ ਹੋ ਸਕਦਾ ਸੀਗਾ, ਇਹ ਕੰਮ ਪਹਿਲਾਂ ਹੋ ਜਾਣੇ ਚਾਹੀਦੇ ਸੀਗੇ। ਅੱਜ ਸਾਡੀਆਂ ਧੀਆਂ ਭੈਣਾਂ, ਮੈਂ ਵੇਖਦਾ ਸਵੇਰੇ ਲੋਕ ਆਪਣੀਆਂ ਧੀਆਂ ਨੂੰ ਲੈ ਕੇ ਬੱਸੇ ਬਿਠਾਉਣ ਆਉਂਦੇ ਨੇ ਸਵੇਰੇ ਮੋਟਰਸਾਈਕਲ ਤੇ, ਤਾਂ ਲੋਕਾਂ ਡੇਰਾ ਬਾਬਾ ਨਾਨਕ ਤੋਂ ਧੀਆਂ ਖੜ ਕੇ ਬੱਸਾਂ 'ਚ ਤਾਂ ਬਟਾਲੇ, ਗੁਰਦਾਸਪੁਰ ਤੇ ਅੰਮ੍ਰਿਤਸਰ ਜਾਂਦੀਆਂ ਸਵੇਰੇ ਸਵੇਰੇ। ਤਾਂ ਫਿਰ ਜਦੋਂ ਸ਼ਾਮੀ ਆਉਂਦੀਆਂ ਨੇ, ਮੋਟਰਸਾਈਕਲ ਲਾ ਕੇ ਖੜੇ ਹੁੰਦੇ ਨੇ ਕਿ ਸਾਡੀ ਬੇਟੀ ਨੇ ਉਤਰਨਾ, ਸੜਕ ਤੋਂ ਲੈ ਕੇ ਫਿਰ ਘਰ ਤੱਕ ਲੈ ਕੇ ਜਾਂਦੇ ਨੇ। ਜਾਂਦੇ ਨਹੀਂ ਜਾਂਦੇ ਲੋਕ?
ਹੁਣ ਲੋਕਾਂ ਨੂੰ ਇਹ ਹੈ ਕਿ ਉਹ ਬੱਚੀਆਂ ਨੂੰ ਉਹੀ ਡਿਗਰੀ ਕਾਲਜ, ਉਹੀ ਕਾਲਜ ਡੇਰਾ ਬਾਬਾ ਨਾਨਕ ਚ ਮਿਲਣਾ। ਮੈਂ ਆਪਣੇ ਆਪ ਨੂੰ ਕਿਸਮਤ ਵਾਲਾ, ਖੁਦ ਕਿਸਮਤ ਵਾਲਾ ਸਮਝਣਾ ਕਿ ਪ੍ਰਮਾਤਮਾ ਨੇ ਮੈਨੂੰ ਮ- ਮੌਕਾ ਦਿੱਤਾ ਤਾਂ ਮੈਂ ਮੁੱਦਾ ਉਠਾਇਆ, ਤਾਂ ਸੀਐਮ ਸਾਹਿਬ ਦਾ ਧੰਨਵਾਦ ਜਿਹੜਾ ਮੁੱਦਾ ਉਹਨਾਂ ਪ੍ਰਵਾਨ ਕਰਕੇ ਸ਼ੁਰੂ ਕਰਾਤਾ ਕੰਮ। ਇਹ ਕੰਮ ਹੁੰਦਾ। ਹੁਣ ਇਲੈਕਸ਼ਨ ਹੈ, ਇਲੈਕਸ਼ਨ ਲੜਾਂਗੇ, ਬੜੇ ਤਗੜੇ ਹੋ ਕੇ ਲੜਾਂਗੇ ਤੇ ਇਮਾਨਦਾਰੀ ਨਾਲ ਲੜਾਂਗੇ। ਇਮਾਨਦਾਰੀ ਦੀ ਇਲੈਕਸ਼ਨ ਹੋਏਗੀ, ਕੋਈ ਗੁੰਡਾਗਰਦੀ ਦੀ ਇਲੈਕਸ਼ਨ ਨਹੀਂ ਚੱਲਣੀ। ਲੋਕਾਂ 'ਚ ਸਾਡੇ ਕੰਮ ਬੋਲਦੇ ਨੇ। ਅਸੀਂ ਜੋ ਚਾਰ ਸਾਲ ਲੋਕਾਂ ਨੂੰ ਦਿੱਤਾ ਆਮ ਆਦਮੀ ਪਾਰਟੀ ਨੇ, ਲੋਕਾਂ ਨੇ ਕੰਮਾਂ ਤੇ ਮੋਹਰ ਲਾਉਣੀ ਆ। ਪਿਛਲੇ ਪੰਜਾਂ ਸਾਲਾਂ 'ਚ ਜੋ ਇੱਥੇ ਡੇਰਾ ਬਾਬਾ ਨਾਨਕ 'ਚ ਗੁੰਡਾਗਰਦੀ ਜਾਂ ਜੋ ਕੁਝ ਹੋਇਆ, ਉਹ ਵੀ ਲੋਕਾਂ ਨੇ ਸਾਹਮਣੇ ਰੱਖ ਕੇ ਵੋਟ ਪਾਉਣੀ ਆ ਤੁਹਾਨੂੰ। ਤਾਂ ਉਮੀਦਵਾਰ ਮੈਂ ਵੀ ਦਿਆਂਗਾ ਔਰ ਤੁਹਾਡੀ ਸਾਰਿਆਂ ਦੀ ਸਹਿਮਤੀ ਨਾਲ ਦਿਆਂਗਾ। ਇਸੇ ਕਰਕੇ ਮੈਂ ਸਾਰੇ ਪਿੰਡਾਂ ਵਾਲੇ ਬੁਲਾਏ ਨੇ, ਸਰਪੰਚਾਂ ਨੂੰ ਕੌਨਫੀਡੈਂਸ ਚ ਲੈ ਕੇ ਸਾਰਾ ਕੰਮ ਕਰਨਾ ਹੈ। ਤੇ ਭਰਾਓ, ਤੁਸੀਂ ਜ਼ਿੰਮੇਵਾਰ ਬੰਦੇ ਜੇ ਸਾਰੇ ਪਿੰਡਾਂ 'ਚੋਂ ਜਾਂ ਨੱਬੇ ਪਰਸੈਂਟ ਮੇਰੇ ਸਰਪੰਚ ਇਲੈਕਸ਼ਨ ਵੋਟਾਂ ਨਾਲ ਜਿੱਤ ਕੇ ਆਏ ਹੋ, ਤੇ ਤੁਹਾਡਾ ਇਹ ਫਰਜ਼ ਬਣਦਾ ਕਿ ਤੁਸੀਂ ਸਾਰਿਆਂ ਨੇ ਆਪੋ ਆਪਣੇ ਪਿੰਡ ਚੋਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਤਾਉਣਾ ਹੈ। ਤਾਂ ਤੁਸੀਂ ਇਹ ਦੱਸੋ ਵੀ ਜਿਹੜਾ ਪਾਰਟੀ ਨੇ ਕੈਂਡੀਡੇਟ ਦੇਣਾ ਹੈ, ਹੱਥ ਖੜਾ ਕਰਕੇ ਜਿਤਾਉਣਾ ਵਾ ਕਿ ਆਪਾਂ ਸਾ ਉਹ ਕੈਂਡੀਡੇਟ ਨੂੰ ਪਿੰਡੋਂ ਪਿੰਡੋਂ ਜਿਤਾ ਕੇ ਭੇਜਾਂਗੇ? ਠੀਕ ਹੈ, ਕਰਦੇ ਹੱਥ ਖੜਾ, ਜਿਤਾਉਂਦੇ ਹੋ? ਇਹ ਤਰੀਕਾ। ਇਹ ਨਹੀਂ ਕਹਿਣਾ ਕਿ ਫਲਾਣੇ ਨੂੰ ਮਿਲਿਆ। ਬਾਕੀ ਪਾਰਟੀ ਕੋਲ ਬਹੁਤ ਕੁਛ ਹੈ। ਇਸ ਵਾਰੀ ਵੀ ਬਹੁਤ ਸਾਰੇ ਬੰਦੇ ਆਪਾਂ ਜਿਹੜੇ ਨੇ ਉਹ ਜਿਹੜੇ ਉਸ ਟਾਈਮ ਤੇ ਸਰਪੰਚੀ ਚੋਂ ਰਹਿ ਗਏ ਜਾਂ ਕਈ ਕਾਰਨ ਕਈਆਂ ਨੂੰ ਟਿਕਟਾਂ ਨਹੀਂ ਮਿਲੀਆਂ, ਕਈ ਹਾਰ ਕੇ ਆ ਗਏ, ਮੈਂ ਬਹੁਤ ਸਾਰੇ ਬੰਦੇ ਉਹ ਸੈੱਟ ਕਰਨੇ ਇਸ ਵਾਰੀ ਵੀ। ਤਾਂ ਜਿਹੜੇ ਰਹਿ ਵੀ ਜਾਣਗੇ, ਪਾਰਟੀ ਕੋਲ ਬਹੁਤ ਕੁਛ ਹੈ। ਪਾਰਟੀ ਇੱਕ ਸਮੁੰਦਰ ਹੈ, ਸਮੁੰਦਰ ਹੁੰਦਾ ਪਾਰਟੀ ਤਾਂ ਸਮੁੰਦਰ ਦੇ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂ ਹੁੰਦਾ। ਭਾਵੇਂ ਉਹਦੇ ਚੋਂ ਗੱਡੀਆਂ ਦੋ ਕੱਢ ਲਓ ਤੇ ਭਾਵੇਂ ਸੌ ਕੱਢ ਲਓ ਤੇ ਭਾਵੇਂ ਹਜ਼ਾਰ ਗੱਡੀ ਕੱਢ ਲਓ, ਸਮੁੰਦਰ ਨੇ ਸਮੁੰਦਰ ਹੀ ਰਹਿਣਾ। ਪਾਰਟੀ ਇੱਕ ਸਮੁੰਦਰ ਦੇ ਨਿਆਂ ਹੀ ਹੁੰਦੀ ਹੈ। ਤੇ ਜਿਵੇਂ ਸਮੁੰਦਰ ਚੋਂ ਕੋਈ ਚੀਜ਼ ਕੱਢਿਆ ਕੋਈ ਘਾਟਾ ਨਹੀਂ ਪੈਂਦਾ, ਤੇ ਪਾਰਟੀ ਚੋਂ ਵੀ ਜੋ ਮਰਜ਼ੀ ਵੰਡੀ ਜਾਈਏ, ਕੋਈ ਘੱਟ ਘਟਦਾ ਨਹੀਂ। ਇਸ ਕਰਕੇ ਜੇ ਕੋਈ ਭੈਣ ਭਰਾ ਮੇਰਾ ਰਹਿ ਜਾਏਗਾ, ਉਹ ਦਿਲੋਂ ਆ ਕੰਮ ਕਰਕੇ ਪਾਰਟੀ ਲਈ ਆਵੇ, ਉਹਦਾ ਮਾਨ ਸਨਮਾਨ ਦੁਬਾਰਾ ਫਿਰ ਬਹਾਲ ਕਰਾਂਗਾ ਔਰ ਉਹਨੂੰ ਵਧੀਆ ਜਿਹੜਾ ਕੋਈ ਜ਼ਿੰਮੇਵਾਰੀ ਆਉਂਦੇ ਉਹ ਵਧੀਆ ਤਰੀਕੇ ਨਾਲ ਦੇਵਾਂਗੇ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਤੁਸੀਂ ਜ਼ਿੰਮੇਵਾਰ ਬੰਦੇ ਅੱਜ ਆਏ ਹੋ। ਮੈਂ ਸਾਰ ਸਪੈਸ਼ਲ ਲਿਖ ਕੇ ਪਾਇਆ ਸੀਗਾ ਕਿ ਪਿੰਡਾਂ ਦੇ ਜ਼ਿੰਮੇਵਾਰ ਮੋਹਤਬਰ ਬੰਦੇ, ਸਰਪੰਚ ਜਾਂ ਮੋਹਤਬਰ ਬੰਦੇ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਉਹ ਜਿਹੜੇ ਨੇ ਉਹ ਆਉਣਗੇ। ਤਾਂ ਉਹ ਜਿਹੜੇ ਆਪਾਂ ਅੱਜ ਸਾਰਾ ਜਿਹੜਾ ਵਿਚਾਰ ਵਟਾਂਦਰਾ ਕਰਾਂਗਾ। ਇੱਕ ਮੈਂ ਤੁਹਾਨੂੰ ਸਭ ਤੋਂ ਹੋਰ ਵੱਡੀ ਗੱਲ ਦੱਸਾਂ, ਇਹ ਧਾਰੋਵਾਲੀ ਤੋਂ ਸਰਦਾਰ ਸਾਹਿਬ ਨੇ, ਉੱਠੋ ਜੀ, ਇਹਨਾਂ ਫੈਸਲਾ ਕੀਤਾ ਕਿ ਡੇ ਧਾਰੋਵਾਲੀ ਜਿਹੜਾ ਹੈਗਾ ਵਾ ਆਪਣਾ ਜ਼ੋਨ, ਉਹਦੇ ਚੋਂ ਇਹਨਾਂ ਕਿਹਾ ਕਿ ਮੈਂ ਇਲੈਕਸ਼ਨ ਲੜਾਂਗਾ ਔਰ ਧਾਰੀਵਾਲ ਚੋਂ ਧਾਰੋਵਾਲੀ ਚੋਂ ਮੈਂ ਕਰਾਂਗਾ।
ਇਹ ਬੰਦਾ ਇਹਨਾਂ ਕਿਹਾ ਅਸੀਂ ਬੈਠੇ ਹਾਂ ਧਾਰੋਵਾਲੀ ਚ, ਅਸੀਂ ਭਰਾਂਗੇ ਕਾਗਜ਼। ਤਾਂ ਮੈਂ ਕਿਹਾ ਤੂੰ ਧਾਰੋਵਾਲੀ ਰਹਿ, ਬਾਕੀ ਸਾਰੇ ਪਿੰਡਾਂ 'ਚ ਵੇਖਾਂਗੇ। ਔਰ ਤੁਹਾਨੂੰ ਮੈਂ ਯਕੀਨ ਨਾਲ ਕਹਿਣਾ ਕਿ ਧਾਰੋਵਾਲੀ ਵਾਲਾ ਜ਼ੋਨ ਹੈ ਤੁਹਾਡੇ ਸਾਰਿਆਂ ਨਾਲੋਂ ਇੱਕ ਨੰਬਰ ਤੇ ਜਿੱਤੇਗਾ ਜਿਹੜਾ ਧਾਰੋਵਾਲੀ ਦਾ ਜ਼ੋਨ। ਇਹ ਵੀ ਦੇਖੋ।
ਤੇ ਸਾਰਾ ਤੁਹਾਡਾ ਵੀਰਾਂ ਦਾ ਸਾਥ ਚਾਹੀਦਾ ਤੇ ਅਸੀਂ ਬਿਲਕੁਲ ਜਿੱਤਣਾ ਹੀ ਜਿੱਤਣਾ। ਹਾਂਜੀ।
ਆ ਜੇ ਇਹੋ ਜਿਹੇ ਵੀ ਯੋਧੇ ਹੈਗੇ ਜੇ। ਮੈਂ ਇੱਕ ਵਾਰੀ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਤਾਂ ਮੈਂ ਜੀ ਕਰਦਾ ਮੇਰਾ ਕਿ ਮੈਂ ਧਾਰੋਵਾਲੀ ਪਿੰਡ ਤੋਂ ਜਿਹੜਾ ਵਾ ਇਸ ਜ਼ੋਨ ਦਾ ਉਮੀਦਵਾਰ ਖੜਾ ਕਰਾਂ, ਤਾਂ ਤੁਹਾਡਾ ਵਿਚਾਰ ਕੀ ਹੈ? ਇਹਨਾਂ ਕਿਹਾ ਸਾਡਾ ਵਿਚਾਰ ਰੰਧਾਵਾ ਸਾਹਿਬ ਤੁਹਾਡੇ ਨਾਲ ਆ, ਜਾਂ ਤੁਸੀਂ ਇੰਨਾ ਸਾਡੇ ਤੇ ਯਕੀਨ ਕਰਦੇ ਆ, ਅਸੀਂ ਬਿਲਕੁਲ ਤਿਆਰ ਆ ਇਲੈਕਸ਼ਨ ਲੜਨ ਨੂੰ। ਔਰ ਜ਼ੋਨ ਦੀ ਇਲੈਕਸ਼ਨ ਜਿਹੜੀ ਆ, ਧਾਰੋਵਾਲੀ ਦਾ ਉਮੀਦਵਾਰ ਮੇਰਾ ਆਪ ਜੀ। ਬੋਲੇ ਸੋ ਨਿਹਾਲ।